हां जी मनकीरत। ਸਤਿ ਸਾਕੀ ਗਾਲ ਸੀ ਐਮ ਸਾਹਿਬ। ਸਤਿ ਸਾਕੀ ਕਿਆ ਹਾਲ ਚੱਲੇ? ਬਹੁਤ ਵਧੀਆ ਵਧੀਆ ਚੜਦੀ ਗਲਾ ਤੁਹਾਡੀ ਸਿਹਤ ਠੀਕ ਆ। ਬਿਲਕੁਲ ਠੀਕ ਐ ਮੈਂ ਹੁਣ ਬਸ ਇੱਕ ਅੱਧਾ ਦਿਨੀ ਹੋਣਾ ਹੋਣਾ। ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ। ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਐਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ। ਇਸ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੈਂ ਤੁਸੀਂ ਕਿਹਾ ਕਿ ਉਹ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ ਜਿਹੜੇ ਨੇ ਉਹ ਕਰਾਂਗੇ ਤੇ ਉਹ ਪਪਕ ਉਹਦੇ ਬਾਰੇ ਵਿਚਾਰ ਕਰ ਰਹੇ ਆ ਸਾਰਾ ਕੁਝ ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿੰਮੇਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਇਹ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ